ਪਿਛਲੇ ਕੁਝ ਦਿਨਾਂ ਦੀਆਂ ਘਟਨਾਵਾਂ ਜੋ ਸ਼ੰਭੂ ਬਾਰਡਰ ਤੇ ਖਨੌਰੀ ਬਾਰਡਰ ਦੇ ਉੱਪਰ ਵਾਪਰੀਆਂ ਹੈ, ਅਤਿਅੰਤ ਮੰਦਭਾਗੀਆਂ, ਧੱਕੇਸ਼ਾਹੀ ਹੈ। ਸਾਡੇ ਨਾਲ ਬਾਹਰਲੇ ਮੁਲਕਾਂ ਦਾ, ਵਿਰੋਧੀ ਮੁਲਕਾਂ ਵਾਲਾ ਵਰਤਾਓ ਕੀਤਾ ਜਾ ਰਿਹਾ ਹੈ। ਕਿਸ ਤਰੀਕੇ ਨਾਲ ਸਾਡਾ ਇੱਕ ਵਿਚਾਰਾ ਕਿਸਾਨ ਪੰਜਾਬੀ Punjab ਦੀ ਧਰਤੀ ਤੇ ਆ ਕੇ ਹਰਿਆਣੇ ਦੀ ਪੁਲਿਸ ਧੱਕੇ ਕਰਕੇ ਬੰਦੇ ਚੱਕ ਕੇ ਲਿਜਾ ਕੇ ਔਰ ਗੋਲੀਆਂ ਤੇ ਬੁਲਟਸ ਦੇ ਨਾਲ ਜਿਵੇਂ ਕੋਈ ਜੰਗ ਲੱਗੀ ਹੈ ਬਾਰਡਰ ਤੇ ਮਾਰਿਆ। ਇਹ ਮੈਂ ਇਸ ਦੇ ਉੱਤੇ ਬੜਾ ਭਾਰੀ ਦੁੱਖ ਜ਼ਾਹਰ ਕਰਦੀ ਹਾਂ, ਨਿੰਦਿਆ ਕਰਦੀ ਹਾਂ। ਫੌਰੀ ਤੌਰ ਤੇ ਹਰਿਆਣੇ ਨੂੰ ਬੰਦ ਕਰਨਾ ਚਾਹੀਦਾ। ਇਹਦਾ ਨਹੀਂ ਨਤੀਜੇ ਭੋਗਣੇ ਪੈਣਗੇ। ਅੰਨਦਾਤਾ ਦੇ ਉੱਪਰ ਇਸ ਤਰ੍ਹਾਂ ਦੇ ਗੋਲੇ ਬਰਸਾਉਣੇ, ਇਹਨੂੰ ਬਰਦਾਸ਼ਤ ਨਹੀਂ ਕਰੂਗਾ ਕਦੇ ਵੀ Punjab, ਨਾ ਕਦੇ ਕੀਤਾ ਹੈਗਾ।
ਪਰ ਬੀਬੀ ਜੀ, Haryana ਤੇ ਸ਼ੰਭੂ ਬਾਰਡਰ ਤੇ ਖਨੌਰੀ ਦੀ ਗੱਲ ਕਰੀਏ ਤਾਂ ਕਾਫੀ ਮਾਤਰਾ 'ਚ ਜਿਹੜੇ ਗੋਲੇਬਾਰੀ ਕੀਤੀ ਜਾ ਰਹੀ ਹੈ ਤੇ Punjab ਦੀ ਹੱਦਾਂ ਦੇ ਵਿੱਚ ਆ ਕੇ ਕਿਸਾਨਾਂ ਦੇ ਟਰੈਕਟਰ, ਟਰਾਲੀਆਂ ਜੋ ਗੱਡੀਆਂ ਸੀਗੀਆਂ, ਉਹਨਾਂ ਦੀ ਭੰਨ ਤੋੜ ਕੀਤੀ ਗਈ ਹੈ। ਕਿਸ ਤਰ੍ਹਾਂ ਦੇਖ ਰਹੇ ਹੋ ਵੀ Haryana ਸਰਕਾਰ ਵੱਲੋਂ ਇੰਨਾ ਧੱਕਾਸ਼ਾਹੀ ਕਿਸਾਨਾਂ ਨਾਲ ਕੀਤੀ ਜਾ ਰਹੀ ਹੈ, ਜਦ ਕਿ ਉਹ ਆਪਣੀਆਂ ਮੰਗਾਂ ਨੂੰ ਲੈ ਕੇ ਬੈਠੇ?
ਦੁੱਖ ਇਸ ਗੱਲ ਦਾ ਹੈ ਕਿ Haryana ਸਰਕਾਰ ਤਾਂ ਜੋ ਕਰਦੀ ਹੈ ਕਰਦੀ ਹੈ, ਜੋ ਮੰਦਭਾਗਾ ਹੈ। ਮੈਂ ਚਾਹੁੰਦੀ ਹਾਂ ਕਿ ਜਿਹੜੀਆਂ ਘਟਨਾਵਾਂ ਵਾਪਰੀਆਂ, ਇਹਦੀ ਇਹ ਸਿਟਿੰਗ ਜੱਜਾਂ ਦੇ ਪੈਨਲ ਤੋਂ ਇਨਕੁਆਇਰੀ ਕਰਾਈ ਜਾਵੇ। ਇਹ ਨਹੀਂ ਕਿ Haryana ਸਰਕਾਰ ਜਾਂ Punjab ਸਰਕਾਰ ਇਨਕੁਆਇਰੀ ਕਰੂਗੀ, ਤੇ ਸਜ਼ਾ ਦਿੱਤੀ ਜਾਵੇ। ਅਸੀਂ ਜਿਹੜਾ ਕੁਛ ਵਾਪਰਿਆ ਉਹਨੂੰ ਸਾਰੀ ਦੁਨੀਆ ਉਹ ਦੰਗ ਰਹਿ ਗਈ ਹੈ ਦੇਖ ਕੇ ਕਿ ਇੰਨਾ ਕੁਛ, ਇੰਨਾ ਧੱਕਾ ਕਿ ਬਾਹਰਲੇ ਮੁਲਕਾਂ ਦੀ ਤਰ੍ਹਾਂ ਸਾਡੇ 'ਤੇ ਕਰ ਰਹੇ ਆ। ਬਹੁਤ ਮੰਦਭਾਗਾ, ਬੜਾ ਮਾੜਾ ਔਰ ਦੁੱਖ ਇਸ ਗੱਲ ਦਾ ਕਿ ਸਾਨੂੰ ਘਰੇ ਆ ਕੇ ਕੁੱਟ ਗਏ ਆ ਹਰਿਆਣੇ ਵਾਲੇ।
ਪਰ ਕੀ ਕਹਿਣਾ ਚਾਹੋਗੇ, ਕੇਂਦਰ ਸਰਕਾਰ ਕਿਸਾਨਾਂ ਦੀਆਂ ਮੰਗਾਂ ਨਹੀਂ ਮੰਨ ਰਹੀ, ਲਗਾਤਾਰ ਮੀਟਿੰਗਾਂ ਤੇ ਮੀਟਿੰਗਾਂ ਕਰ ਰਹੀ ਹੈ, ਕਿਸ ਤਰ੍ਹਾਂ ਦੇਖ ਰਹੇ ਹੋ?
ਦਿੱਲੀ ਦੀ ਸਰਕਾਰ ਚਾਹੇ ਮੋਦੀ ਸਰਕਾਰ ਹੈ, ਉਹਨਾਂ ਨੂੰ ਇਹਦਾ ਮੁਆਵਜ਼ਾ ਭੁਗਤਣਾ ਪਊਗਾ। ਅੱਗੇ ਲਖੀਮਪੁਰ 'ਚ ਵੀ ਇਸ ਤਰ੍ਹਾਂ ਕੀਤਾ ਪੰਜਾਬੀਆਂ ਨਾਲ, ਇੱਥੇ ਵੀ ਕੀਤਾ ਹੈਗਾ। ਸੋ ਇਸ ਕਰਕੇ ਉਹਨਾਂ ਦੇ ਮੰਗਾਂ ਮੰਨਣ ਦੀ ਨੀਅਤ ਲੱਗਦੀ ਨਹੀਂ। ਅਦਰਵਾਈਜ਼ ਜਿਵੇਂ ਮੈਂ ਦੱਸਿਆ ਕਿ ਮੈਂ ਵੀ ਆਪਣੇ ਸਮੇਂ 'ਚ ਮੁੱਖ ਮੰਤਰੀ ਹੁੰਦੇ ਜਿੰਨੀਆਂ ਮੰਗਾਂ ਮੰਨੀਆਂ, ਇੱਕ ਵੀ ਥਾਂ 'ਤੇ ਐਜੀਟੇਸ਼ਨ ਨਹੀਂ ਹੋਈ। ਇਹ 2.5 ਸਾਲਾਂ ਬਾਅਦ ਆ ਕੇ ਫੇਰ ਮੀਟਿੰਗਾਂ ਦਾ ਦੇਣ ਲੱਗ ਗਏ ਡੇਟਾਂ। ਇਹ ਤਾਂ ਲਮਕਾਉਣ ਤੇ ਟਰਕਾਉਣ ਦੀ ਆਦਤ ਹੈ। ਕਿਸਾਨ ਕੀ ਕਰੇ ਵਿਚਾਰਾ, ਗਰੀਬ ਕਿਸਾਨ ਭੁੱਖਾ ਪਿਆਸਾ ਟੱਬਰਾਂ ਨੂੰ ਲੈ ਕੇ ਅੱਜ ਰਹਿੰਦਾ ਖੁੰਦਾ ਹੈਗਾ ਕਿ ਉਹਨੂੰ ਗੋਲੀਆਂ ਚਲਾ ਕੇ ਖਤਮ ਕੀਤਾ ਜਾ ਰਿਹਾ ਹੈ। ਇਹ ਬਹੁਤ ਮੰਦਭਾਗਾ ਹੈ, ਬਰਦਾਸ਼ਤ ਨਹੀਂ ਹੋਣਾ। ਦਿੱਲੀ ਦੀ ਸਰਕਾਰ ਵੀ ਅੱਖਾਂ ਖੋਲ੍ਹੇ, ਹਰਿਆਣੇ ਦੀ ਵੀ ਖੋਲ੍ਹੇ ਤੇ Punjab ਦੀ ਵੀ ਖੋਲ੍ਹੇ।
ਮੋਦੀ ਸਰਕਾਰ ਇੱਕ ਤਾਨਾਸ਼ਾਹ ਦਾ ਰਾਜ, ਜਿਵੇਂ ਹੁਣ ਇਲੈਕਸ਼ਨ ਆ ਰਹੀ ਹੈ, ਉਸ ਨੂੰ ਲੈ ਕੇ ਵੀ ਕਿਸਾਨਾਂ ਦੀਆਂ ਮੰਗਾਂ 'ਤੇ ਗੌਰ ਕਰਨੀ ਚਾਹੀਦੀ ਹੈ, ਪਰ Punjab ਦੇ ਉੱਤੇ ਲਗਾਤਾਰ ਜਿਹੜੇ ਆ ਕੇਂਦਰ ਸਰਕਾਰ ਵੱਲੋਂ ਕੋਈ ਵੀ ਜਿਹੜਾ ਮੁਆਵਜ਼ਾ ਚਾਹੇ Punjab ਸਰਕਾਰ ਦਾ ਜਿਹੜਾ ਫੰਡ ਹੈਗਾ ਉਹ ਨਹੀਂ ਦਿੱਤਾ ਜਾ ਰਿਹਾ, Punjab ਦੇ ਕਿਸਾਨਾਂ ਦੀ ਗੱਲ ਨਹੀਂ ਸੁਣੀ ਜਾ ਰਹੀ। ਤਾਂ ਕਿਸ ਤਰ੍ਹਾਂ ਦੇਖ ਰਹੇ ਹੋ, ਕੇਂਦਰ ਸਰਕਾਰ Punjab ਨਾਲ ਕਿਸ ਤਰ੍ਹਾਂ ਦਾ ਵਤੀਰਾ ਕਰ ਰਹੀ ਹੈ?
ਦੇਖੋ, ਜਿਵੇਂ ਮੈਂ ਦੱਸਦੇ, ਵਿਤਕਰਾ ਸੈਂਟਰ ਦੀ ਸਰਕਾਰ ਕਰ ਰਹੀ ਹੈ, ਕਿਸਾਨ ਮਾਰੂ ਨੀਤੀਆਂ 'ਤੇ ਚੱਲ ਰਹੀ ਹੈ, ਕਾਰਪੋਰੇਟਾਂ ਦੀ ਮਦਦ ਕਰ ਰਹੀ ਹੈ, ਇਹ 'ਚ ਕੋਈ ਸ਼ੱਕ ਨਹੀਂ ਰਹਿ ਗਿਆ ਬਾਕੀ। ਲੇਕਿਨ ਇਹਦੇ 'ਤੇ ਜਿਵੇਂ ਸਾਡੀ Punjab ਦੀ ਸਰਕਾਰ ਵੀ ਹੈਗੀ ਹੈ, ਇੱਥੇ ਜਿਹੜੇ ਫੰਡਸ ਆਉਂਦੇ ਨੇ, ਜਿਹੜੇ ਸੈਂਟਰ ਨੇ ਦੇਣੇ ਆ, ਉਹ ਇੱਕ ਕੰਟੀਨਿਊਸ ਪ੍ਰੋਸੈਸ ਹੁੰਦਾ, ਉਹਦੇ ਵਿੱਚ ਪੈਂਦਾ ਰਹਿੰਦਾ, ਆਉਂਦਾ ਰਹਿੰਦਾ, ਜਾਂਦਾ ਰਹਿੰਦਾ। ਮੈਂ ਤਾਂ ਸਮਾਂ ਚਾਹੂੰਗੀ ਕਿ ਇਹ ਜਿਹੜੀ ਆਪਣੀ ਆਪ ਸਰਕਾਰ ਹੈ, ਇਹ ਆਪਦੇ ਉਸ ਫੰਡ 'ਚੋਂ ਜੋ ਨੈਚੁਰਲ ਕਲੈਮਿਟੀ ਵਾਲਾ ਹੁੰਦਾ, ਉਹ 'ਚੋਂ ਫੌਰੀ ਤੌਰ 'ਤੇ ਇਹਨਾਂ ਦੀ ਮਦਦ ਕਰੇ। ਆਪੇ ਐਟੋਮੈਟਿਕਲੀ ਜਾ ਕੇ ਧਰਨਾ ਦੇਣ, ਪ੍ਰਾਈਮ ਮਿਨਿਸਟਰ ਦਾ ਬਾਹਰ ਘੇਰਨ, ਜਿਹੜਾ ਵੀ ਡੀਲਿੰਗ ਮਿਨਿਸਟਰ ਉਹਦਾ ਬਾਹਰ ਘੇਰਨ, ਜਾ ਕੇ ਬੈਠ ਕੇ ਰੋਕ ਕੇ। ਸਾਡੀ Punjab ਦੀ ਸਰਕਾਰ ਜਿਵੇਂ ਅਸੀਂ ਆਪਣੇ ਤੌਰ 'ਤੇ ਜਾਂਦੇ ਹਾਂ, ਜਾ ਕੇ ਉੱਥੇ ਬੈਠ ਕੇ।